ਕੰਪਲੇਂਟ ਆਈ ਹੈ ਕਿ ਕੇਬਲ ਬੰਦ ਆ ਤੁਹਾਡੀ, ਕੇਬਲ ਆਣ ਕੇ ਚਲਾ ਲਓ। ਅਸੀਂ ਆਣ ਕੇ ਦੋਨੇ ਬ੍ਰਦਰ ਗਏ, ਘਰੋਂ ਗਏ ਆ ਸਕੂਟਰੀ ਤੇ, ਜਾ ਕੇ ਦੇਖਿਆ ਖੰਭੇ ਤੋਂ ਤਾਰ ਕੱਟੀ ਹੋਈ ਹੈ। ਤਾਂ ਦ- ਉੱਥੇ ਦੇਖਿਆ ਖੰਭੇ ਵੱਲ ਅਸੀਂ ਦੇਖ ਰਹੇ ਹਾਂ, ਨਾਲ ਦੀ ਨਾਲ ਦੋ ਗੱਡੀਆਂ ਆਈਆਂ, ਜਿਹਨੇ ਆਣ ਕੇ ਬੰਦਿਆਂ ਨੇ ਆਣ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ। ਕਿਸੇ ਨੇ ਕਿਰਪਾਨਾਂ, ਗੰਡਾਸੀਆਂ, ਕੋਈ ਟ- ਟੰਬੇ ਮਾਰ ਰਿਹਾ। ਆਣ ਕੇ ਇੱਕੋ ਹੀ ਗੱਲ ਕਹਿ ਰਿਹਾ ਕਿ ਤੁਹਾਨੂੰ ਅਸੀਂ ਕੇਬਲ ਦਾ ਕੰਮ ਕਰਨ ਨਹੀਂ ਦੇਣਾ। ਕੱਲ ਕਰੀਬ ਗਿਆਰਾਂ ਪੰਜਾਹ ਤੇ ਸਾਨੂੰ ਇੱਕ ਕੰਪਲੇਂਟ ਆਈ ਕਿ ਤੁਹਾਡੀ ਕੇਬਲ ਦੀ ਤਾਰ ਕੱਟੀ ਗਈ ਹੈ ਤੇ ਆਣ ਕੇ ਦੇਖੋ ਕੇਬਲ ਬੰਦ ਆ। ਮੈਂ ਆਪਣੇ ਬ੍ਰਦਰ ਨੂੰ ਤੇ ਆਪ ਦੋਨੇ।
ਕਿੰਨੇ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ, ਆਪਣੇ ਬਾਰੇ ਦੱਸੋ।
ਇਹ ਮੈਂ ਵੀਹ ਤੋਂ ਬਾਈ ਸਾਲਾਂ ਤੋਂ ਇਹ ਕੰਮ ਕਰ ਰਿਹਾ, ਫਾਸਟਵੇ ਦੇ ਨਾਲ ਮੈਂ ਜੁੜਿਆ ਹੋਇਆ। ਸਾਨੂੰ ਕੰਪਲੇਂਟ ਆਈ ਹੈ ਕਿ ਕੇਬਲ ਬੰਦ ਆ ਤੁਹਾਡੀ, ਕੇਬਲ ਆਣ ਕੇ ਚਲਾ ਲਓ। ਅਸੀਂ ਆਣ ਕੇ ਦੋਨੇ ਬ੍ਰਦਰ ਗਏ, ਘਰੋਂ ਗਏ ਆ ਸਕੂਟਰੀ ਤੇ, ਜਾ ਕੇ ਦੇਖਿਆ ਖੰਭੇ ਤੋਂ ਤਾਰ ਕੱਟੀ ਹੋਈ ਹੈ। ਤਾਂ ਦ- ਉੱਥੇ ਦੇਖਿਆ ਖੰਭੇ ਵੱਲ ਅਸੀਂ ਦੇਖ ਰਹੇ ਹਾਂ, ਨਾਲ ਦੀ ਨਾਲ ਦੋ ਗੱਡੀਆਂ ਆਈਆਂ, ਜਿਹਨੇ ਆਣ ਕੇ ਬੰਦਿਆਂ ਨੇ ਆਣ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ। ਕਿਸੇ ਨੇ ਕਿਰਪਾਨਾਂ, ਗੰਡਾਸੀਆਂ, ਕੋਈ ਟ- ਟੰਬੇ ਮਾਰ ਰਿਹਾ। ਆਣ ਕੇ ਇੱਕੋ ਹੀ ਗੱਲ ਕਹਿ ਰਿਹਾ ਕਿ ਤੁਹਾਨੂੰ ਅਸੀਂ ਕੇਬਲ ਦਾ ਕੰਮ ਕਰਨ ਨਹੀਂ ਦੇਣਾ। ਹੁਣ ਤੁਸੀਂ ਇਹ ਕੇਬਲ ਦਾ ਕੰਮ ਨਹੀਂ ਕਰੋਗੇ, ਅਸੀਂ ਇਹ ਕੇਬਲ ਦਾ ਕੰਮ ਆਪਣੇ ਕੋਲ ਰੱਖਣਾ। ਮੈਂ ਇਹੀ ਮੰਗ ਕਰਦਾ ਹਾਂ ਕਿ ਮਾਨ ਸਾਹਿਬ ਨੂੰ ਕਹੋ ਕਿ ਮਾਨ ਸਾਹਿਬ ਪਲੀਜ਼, ਇਹ ਚੀਜ਼ ਜਿਹੜੀ ਅਸੀਂ ਵੀਹ ਬਾਈ ਸਾਲਾਂ ਤੋਂ ਕਰਦੇ ਆ ਰਹੇ ਹਾਂ, ਕੋਈ ਨਵੀਂ ਟੀਮ ਆਣ ਕੇ ਉੱਠ ਕੇ ਧੱਕੇਸ਼ਾਹੀ ਜ਼ੋਰ ਦੇ ਨਾਲ ਸਾਡੇ ਕੋਲ ਚੀਜ਼ਾਂ ਸਾਡੀਆਂ ਖੋਵੇ, ਉਹ ਨਹੀਂ ਹੋ ਸਕਦਾ ਜੀ। ਜਿਹੜੇ ਅਸੀਂ ਆਪਣੇ ਬੱਚੇ ਇੱਥੋਂ ਪਾਲੇ ਨੇ, ਇੱਥੋਂ ਕਾਰੋਬਾਰ ਤੋਂ ਅਸੀਂ ਆਪਣੇ ਬੱਚਿਆਂ ਦਾ ਸਟੈਂਡ ਰੱਖਿਆ, ਤੇ ਉਹੀ ਕਾਰੋਬਾਰ ਸਾਡੇ ਕੋਲ ਖੋਹ ਕੇ ਕਿਸੇ ਹੋਰ ਨੂੰ ਦੇਣਾ, ਉਹ ਚੀਜ਼ ਨਹੀਂ ਹੋਣੀ ਚਾਹੀਦੀ ਜੀ।
ਤੁਹਾਡੇ ਕੀ ਸੱਟ ਲੱਗੀ ਉਹ ਦੱਸੋ।
ਮੇਰੇ ਹੱਥ ਤੇ ਟਾਂਕੇ ਲੱਗੇ ਹੈ ਜੀ, ਕਿਰਪਾਨ ਵੱਜੀ ਹੈ ਮੇਰੇ ਆਹ ਹੱਥ ਤੇ ਮੇਰੇ ਟਾਂਕੇ ਲੱਗੇ ਹੈ ਜੀ। ਇਹ ਕਿਰਪਾਨਾਂ ਮਾਰੀਆਂ, ਮੈਂ ਆਪਣਾ ਸਿਰ ਬਚਾਉਂਦੇ ਹੋਏ ਆਪਣੇ ਹੱਥ ਤੇ ਮੇਰੇ ਸੱਟਾਂ ਵੱਜੀਆਂ। ਮੇਰੇ ਬੈਕ ਤੇ ਕਿਰਪਾਨ ਮਾਰੀ ਆ, ਮੇਰੇ ਟਿੰਬੇ ਮਾਰੇ ਨੇ ਬੈਕ ਤੇ, ਗੋਡੇ ਤੇ ਵੀ ਮੇਰੇ ਕਿਰਪਾਨ ਵੱਜੀ ਹੈ ਜੀ।
ਬੰਦਿਆਂ ਦੀ ਪਛਾਣ ਹੈ ਜੀ?
ਨਹੀਂ, ਬੰਦੇ ਕੋਈ ਅਣਪਛਾਤੇ ਸੀ, ਮੂੰਹ ਕਵਰ ਕੀਤੇ ਹੋਏ ਸੀ ਸਾਰਿਆਂ ਨੇ ਜੀ, ਕਵਰ ਕੀਤੇ ਹੋਏ ਸੀ ਮੂੰਹ। ਕਿਸੇ ਨੇ ਵੀ ਮੂੰਹ ਲੁਕੋ ਆਪਣਾ ਖਾਲੀ ਨਹੀਂ ਸੀ ਕਿਸੇ ਦਾ ਵੀ, ਸਭ ਦੇ ਮੂੰਹ ਕਵਰ ਸੀਗੇ ਜੀ।
ਕਿਸੇ ਤੋਂ ਧਮਕੀ ਆਈ ਕੁਛ?
ਧਮਕੀਆਂ ਤਾਂ ਮੈਨੂੰ ਬਹੁਤ ਆ ਰਹੀਆਂ ਸੀਗੀਆਂ ਕਿ ਤੂੰ ਫਾਸਟਵੇ ਦਾ ਕੰਮ ਛੱਡ ਦੇ।
ਸਾਰਾ ਕੰਪਲੇਂਟ 'ਚ ਦੱਸਤਾ।
ਫਾਸਟਵੇ ਮੈਂ ਇਹ ਕੰਪਲੇਂਟ ਵਿੱਚ ਦੱਸ ਚੁੱਕਾ ਜੀ ਸਾਰਾ।
ਵੈਸੇ ਕਿਸੇ ਦਾ ਤੁਹਾਨੂੰ ਪਹਿਚਾਣ ਦਾ ਨਾਮ ਪਤਾ?
ਪਹਿਚਾਣ ਸਾਰਿਆਂ ਨੂੰ ਪਤਾ ਹੀ ਹੈ ਜੀ ਇਹ ਕਿਹੜੇ ਬੰਦੇ ਨੇ, ਇਹ ਸਭ ਨੂੰ ਪਤਾ ਹੈ ਜੀ ਇਸ ਚੀਜ਼ ਬਾਰੇ। ਹਾਂਜੀ, ਬਸ ਕੰਪਲੇਂਟ ਮੈਂ ਦਿੱਤੀ ਹੈ ਜੀ। ਇਸ ਕੰਪਲੇਂਟ ਦੇ ਵਿੱਚ ਸਾਰਾ ਤੁਹਾਡੇ ਕੋਲ ਲਿਖਿਆ ਜਾਏਗਾ, ਲਿਖ ਕੇ ਮੈਂ ਦਿੱਤਾ ਕਿ ਕਿਹੜਾ ਕਿਹੜਾ ਬੰਦਾ ਸੀ, ਕਿੰਨੇ ਕਿੰਨੇ ਮੈਨੂੰ ਕੀ ਕੀ ਧਮਕੀਆਂ ਦਿੱਤੀਆਂ। ਇਹ ਸਾਰਾ ਮੇਰੇ ਕੋਲ ਰਿਕਾਰਡ, ਔਨ ਰਿਕਾਰਡ ਪਿਆ ਮੇਰੇ ਕੋਲ ਸਾਰਾ ਕੁਝ। ਉਸ ਦਿਨ ਦੀ ਮੇਰੀ ਵੀਡੀਓ ਵੀ ਹੈਗੀ ਹੈ ਜੀ, ਜਦੋਂ ਮੈਨੂੰ ਕੱਲ ਇਹਨਾਂ ਨੇ ਕੁੱਟਿਆ ਆ, ਉਹਦੀ ਵੀਡੀਓ ਹੈਗੀ ਹੈ ਜੀ ਸਾਡੀ।
ਪਹਿਲਾਂ ਬੁਲਾਇਆ ਸੀ?
ਪ੍ਰਸ਼ਾਸਨ ਵੱਲੋਂ ਭਾਜੀ ਸੁਣਵਾਈ ਕੀਤੀ ਜਾ ਰਹੀ ਹੈ ਕਿ ਨਹੀਂ?
ਨਹੀਂ, ਫਿਲਹਾਲ ਕੋਈ ਸੁਣਵਾਈ ਨਹੀਂ ਜੀ ਸਾਡੇ ਵੱਲੋਂ, ਕੋਈ ਕਿਸੇ ਨੂੰ ਸਾਨੂੰ ਪੁੱਛਿਆ ਨਹੀਂ, ਕੋਈ ਥਾਣੇ ਦੇ ਵਿੱਚੋਂ ਕੋਈ ਫੋਨ ਨਹੀਂ ਆਇਆ। ਇਹ ਸ਼- ਸ਼ਰੇਆਮ ਧੱਕਾਸ਼ਾਹੀ ਚੱਲ ਰਹੀ ਹੈ ਜੀ ਇਸ ਟਾਈਮ।
ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਉੱਪਰ ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਫਿਲਹਾਲ ਕੋਈ ਮਾਮਲਾ ਦਰਜ ਨਹੀਂ ਹੋਇਆ।
ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ?
ਮੰਗ ਇਹੀ ਹੈ ਇਸ ਇਸ ਚੀਜ਼ ਨੂੰ ਰੋਕਿਆ ਜਾਵੇ, ਇਹ ਗੁੰਡਾਗਰਦੀ ਰੋਕੀ ਜਾਵੇ। ਜੇ ਗੁੰਡਾਗਰਦੀ ਰੁਕੂਗੀ ਤਾਂ ਹੀ ਕਾਰੋਬਾਰ ਚੱਲੇਗਾ, ਨਹੀਂ ਤੇ ਇਦਾਂ ਕਾਰੋਬਾਰ ਨਹੀਂ ਚੱਲਦੇ।
ਲੱਗਦਾ ਕਿ ਪੁਲਿਸ ਦੀ ਸ਼ਹਿ ਦੇ ਉੱਤੇ ਕੋਈ ਜਿਹੜੇ ਵਿਅਕਤੀ ਜੇ ਬਾਹਰ ਕੰਮ ਕਰ ਰਹੇ ਸੀ?
ਹਾਂਜੀ।
ਪੁਲਿਸ ਦੀ ਸ਼ਹਿ ਵੀ ਹੈ ਜਾਂ ਸਿਆਸੀ ਵਿਅਕਤੀ ਦਾ ਵਿਅਕਤੀ?
ਇਹ ਸਿਆਸਤ ਹੀ ਹੈ ਜੀ, ਇਹ ਸਿਆਸਤ ਹੀ ਖੇਡੀ ਜਾ ਰਹੀ ਹੈ ਜੀ, ਇਹ ਸਾਰਾ ਸਿਆਸਤ ਦੇ ਕੰਮ ਹੀ ਹੈ।
ਕੋਈ ਆਨਲਾਈਨ ਕੰਪਲੇਂਟ ਕੀਤੀ?